ਆਪਣੇ ਮਨ ਵਿੱਚ ਤੇ ਇਕਾਗਰ ਕਰਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਲੈ ਕੇ ਚੱਲੋ ਅਕਾਲ ਤਖਤ ਸਾਹਿਬ ਸੋਨਾ ਟਾਡੀਆਂ ਦਾ ਦਰਬਾਰ ਲੱਗਾ ਤੇ ਟਾਡੀਆਂ ਨੇ ਇੱਕ ਵਾਰ ਸੁਣਾਈ ਗੁਰੂ ਹਰਗੋਬਿੰਦ ਮਹਾਰਾਜ ਨੂੰ ਉਹ ਕਹਿੰਦੇ ਦੋ ਤਲਵਾਰੀ ਬੱਤੀਆਂ ਇੱਕ ਮੀਰੀ ਦੀ ਇੱਕ ਪੀਰ ਦੀ ਇੱਕ ਅਜ਼ਮਤ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਉਹ ਕਹਿੰਦੇ ਹਿੰਮਤ ਬਾਹਾ ਕੋਟ ਗੜ ਦਰਵਾజా ਬਲਖ ਬਖੀਰ ਦੀ ਨਾਲ ਸਿਪਾਹੀ ਨੀਲ ਨਾਲ ਮਰਦੁਸ਼ਟਾਂ ਕਰੇ ਤਾਹੀਰ ਦੀ ਪੱਗ ਤੇਰੀ ਕੀ ਜਹਾਂਗੀਰ ਦੀ ਇਹ ਵਾਰ ਤੁਸੀਂ ਬੜੀ ਵਾਰੀ ਟਾਡੀਆਂ ਕੋ ਸੁਣੀ ਆ ਮੈਂ ਵਾਰ ਨਹੀਂ ਸੁਣਾਉਣੀ ਉਹਦੀ ਪਹਿਲੀ ਤੇ ਆਖਰੀ ਲੈਣ ਦੀ ਇੱਕ ਅਰਥ ਤੁਹਾਡੇ ਚਰਨਾ ਚ ਰੱਖਣੇ ਬਸ ਹਨ ਢਾਡੀ ਆਏ ਗੁਰੂ ਅਰਗਵਿੰਦੇ ਦਰਬਾਰ ਚੋਂ ਕਦੇ ਅੱਗੇ ਕਦੀ ਆਈ ਹੈ ਪਹਿਲੀ ਵਾਰੀ ਤੇ ਆਏ ਉਹ ਕਹਿੰਦੇ ਮਹਾਰਾਜ ਐਡਾ ਸੋਹਣਾ ਦਰਬਾਰ ਅਸੀਂ ਜ਼ਿੰਦਗੀ ਚ ਨਹੀਂ ਵੇਖਿਆ ਦਰਬਾਰ ਬੜੇ ਬੜੇ ਵੇਖੇ ਪਰ ਆ ਚੀਜ਼ ਨਹੀਂ ਵੇਖੀ ਮਹਾਰਾਜ ਕਹਿੰਦੇ ਕੀ ਕਹਿੰਦੇ ਇੱਕ ਬੰਨੇ ਮਾਲਾ ਫੜ ਕੇ ਸੰਤ ਬੈਠੇ ਆ ਦੂਜੇ ਬੰਨੇ ਵੀਰ ਆ ਸੁਣੋ ਕੇ ਸ਼ਵਾਈ ਦੇ ਜੋਧੇ ਦੇ ਸੂਰਬੀਰ ਬੈਠੇ ਆ ਇੱਥੇ ਮਾਲਾ ਵੀ ਆ ਇਥੇ ਖੰਡੇ ਵੀ ਆ ਇਥੇ ਸਮਾਧੀਆਂ ਵੀ ਲੱਗੀਆਂ ਇਥੇ ਬੀਰ ਆਸਣ ਹੋ ਕੇ ਵੀ ਬੈਠੇ ਆ ਇਥੇ ਹੱਥ ਵੀ ਜੁੜੇ ਆ ਇਥੇ ਮਸ਼ਹਰਿਆਂ ਨੂੰ ਤਾ ਦੇ ਕੇ ਵੀ ਬੈਠੇ ਆ ਜਿਹੜੀ ਵਾਰ ਉਹਨਾਂ ਨੇ ਸੁਣਾਈ ਉਹਦੀ ਪਹਿਲੀ ਲਾਈਨ ਬੋਲੀ ਦੋ ਤਲਵਾਰੀ ਬੱਧੀਆਂ ਤੁਹਾਨੂੰ ਬੱਧੀਆਂ ਸ਼ਬਦ ਕੋਈ ਵੱਖਰਾ ਜ ਨਹੀਂ ਲੱਗਦਾ ਵਿੱਚੋਂ ਤੁਹਾਡੇ ਜੋ ਕਦੇ ਕਿੰਨੇ ਬੰਦੇ ਬੈਠੇ ਨੇ ਸਾਰੇ ਜਿੰਨੇ ਬਹੁਤੇ ਅਮਰਤਾਰੀ ਬੈਠੇ ਤੁਹਾਡੇ ਚ ਮੈਨੂੰ ਪਤਾ ਤੁਹਾਡੇ ਜੋ ਕਦੀ ਕਿਸੇ ਨੇ ਕਿਹਾ ਜੀ ਮੈਂ ਸ੍ਰੀ ਸਾਹਿਬ ਬੱਧੀ ਆ ਮੈਂ ਵੀ ਨਹੀਂ ਕਹਿੰਦਾ ਕਦੀ ਕਿਸੇ ਨੇ ਕਿਹਾ ਹੋਵੇ ਭੁੱਲ ਭਲੇਖੇ ਵੀ ਨਿਕਲ ਗਿਆ ਹੋਵੇ ਜੀ ਮੈਂ ਸ੍ਰੀ ਸਾਹਿਬ ਬੱਧੀ ਆ ਤੁਸੀਂ ਕੀ ਕਹਿੰਦੇ ਹੋ ਮੈਂ ਸ੍ਰੀ ਸਾਹਿਬ ਪਾਈ ਆ ਤੁਸੀਂ ਕਹਿੰਦੇ ਮੈਂ ਸ੍ਰੀ ਸਾਹਿਬ ਪਹਿਨੀ ਆ ਤੁਸੀਂ ਕਹਿੰਦੇ ਮੈਂ ਸ੍ਰੀ ਸਾਹਿਬ ਧਾਰਨ ਕੀਤੀ ਆ ਬੱਧੀਆਂ ਦੇ ਕੋਈ ਨਹੀਂ ਨਾ ਕਹਿੰਦਾ ਵਰ ਟਾਡੀ ਗਾਣੇ ਨਵੀਂ ਗੱਲ ਸੁਣਾਤੀ ਆਗੇ ਦੋ ਤਲਵਾਰੀ ਬਧੀਆਂ ਬਧੀਆਂ ਗੜੀਆਂ ਮਹਾਰਾਜ ਦੇ ਰਸੇ ਨਾ ਬੰਨ ਕੇ ਰੱਖੀਆਂ ਬੜਾ ਬਸ ਬਧੀਆਂ ਦੀ ਫਲਸਫੀ ਆ ਉਹ ਟਾਡੀ ਐਵੇਂ ਨਹੀਂ ਆ ਗਈ ਉਹ ਫਲਸਫੋਸਰ ਸੀ ਆਪਣੇ ਸਮੇ ਦੇ ਬਧੀਆਂ ਸ਼ਬਦ ਕਿਉਂ ਆਪਾਂ ਇੱਕ ਅਖਾਣ ਵਰਤਦੇ ਹਾਂ ਰਾਵਣ ਨੇ ਕਾਲ ਪਾਵੇ ਨਾ ਬੱਧਾ ਸੀ ਗਲਤ ਕਹਿੰਨੇ ਆ ਰਾਵਣ ਨੇ ਕਾਲ ਪਾਵੇ ਨਾ ਬੱਧਾ ਸੀ ਨਹੀਂ ਰਾਵਣ ਨੇ ਕਾਲ ਪਾਵੇ ਨਾ ਬੱਦਾ ਹੈ ਅੱਜ ਕਿਹੜਾ ਖੋਲ ਗਿਆ ਹੁਣ ਵੀ ਬੱਜਾ ਵਾ ਇਥੇ ਕਾਲ ਦਾ ਮਤਲਬ ਹੈ ਸਮਾਂ ਟਾਈਮ ਪਾਵੇ ਦਾ ਮਤਲਬ ਪੈਨ ਵਾਲਾ ਨਹੀਂ ਉਹ ਦੁਜਾ ਮੰਜੇ ਵਾਲਾ ਪਾਵਾ ਨਹੀਂ ਆ ਇਥੇ ਪਾਵੇ ਦਾ ਮਤਲਬ ਹੈ ਪੈਨ ਪੈਨਸਲ ਕਲਮ ਅਜੇ ਨੂੰ ਖੇਤ ਕਹਿੰਦੇ ਆ ਵਾਰ ਕਹਿੰਦੇ ਆ ਘੜੀਆਂ ਕਹਿੰਦੇ ਆ ਪੈਰ ਕਹਿੰਦੇ ਆ ਇਹਦੀ ਕਾੜ ਰਾਵਣ ਨੇ ਕੀਤੀ ਆ ਇਸ ਕਰਕੇ ਕਹਿੰਦੇ ਰਾਵਣ ਨੇ ਕਾਲ ਪਾਵੇ ਨਾ ਬੱਦਾ ਸੀ ਕਿਉਂਕਿ ਸਮੇਂ ਨੂੰ ਇੱਕ ਥਾਂ ਤੇ ਫਿਕਸ ਕਰਨਾ ਇਹ ਰਾਵਣ ਦੇ ਹਿੱਸੇ ਆਇਆ ਯਾਨੀ ਕਿ ਐਡਾ ਵੱਡਾ ਉਹ ਵਿਗਿਆਨੀ ਸੀ ਐਡਾ ਵੱਡਾ ਗਿਆਨੀ ਸੀ ਉਹ ਬਹੁਤ ਸਿਰੇ ਦਾ ਬੰਦਾ ਸੀ ਇਸੇ ਤਰ੍ਹਾਂ ਢਾਡੀ ਕਹਿੰਦੇ ਮਹਾਰਾਜ ਦੁਨੀਆ ਦੇ ਇਤਿਹਾਸ ਅੰਦਰ ਪਹਿਲੀ ਵਾਰ ਹੋਇਆ ਕਿ ਧਰਮ ਤੇ ਰਾਜਨੀਤੀ ਨੂੰ ਕੋ ਢਾਗ ਤੇ ਬੰਨੀ ਫਿਰਦਾ ਵਾ ਆ ਕਰਕੇ ਕਿਹਾ ਬੱਧੀਆਂ ਇੱਕ ਲੌਜਿਕ ਦੀ ਗੱਲ ਕੀਤੀ ਇੱਥੇ ਢਾਡੀਆਂ ਨੇ ਆਮ ਬੰਨੀ ਫਿਜੀਕਲ ਬੱਧੀਆਂ ਨਹੀਂ ਸੀ ਉਹ ਉਹ ਅਧਿਆਤਮਿਕ ਤੌਰ ਤੇ ਬੱਧੀਆਂ ਸੀ ਮਹਾਰਾਜ ਅੱਜ ਤੋਂ ਪਹਿਲਾਂ ਜਿਹੜੇ ਬੰਦੇ ਧਰਮੀ ਆ ਉਹ ਸਿਆਸੀ ਨਹੀਂ ਹੋ ਸਕਦੇ ਜਿਹੜੇ ਸਿਆਸੀ ਆ ਉਹ ਧਰਮੀ ਨਹੀਂ ਹੋ ਸਕਦੇ ਪਰ ਗੁਰੂ ਹਰਗੋਬਿੰਦ ਮਹਾਰਾਜ ਤੁਸੀਂ ਦੁਨੀਆ ਨੂੰ ਦੱਸ ਸਕਦਾ ਵਾ ਕਿ ਧਰਮੀ ਸਿਆਸੀ ਵੀ ਹੋ ਸਕਦਾ ਵਾ ਤੇ ਸਿਆਸੀ ਧਰਮੀ ਵੀ ਹੋ ਸਕਦਾ ਵਾ ਇਦ ਸਾਡੇ ਚੇ ਕੰਮ ਜਾਂ ਚੱਲ ਪਿਆ ਨਾ ਜਿਹੜਾ ਬੰਦਾ ਪਿੰਡ ਦੇ ਵਾਵਾ ਧਰਮ ਜੇ ਵਾਲਾ ਹੋਵੇ ਤਾਂ ਲੋਕ ਤੂੰ ਕੀ ਲੈਣਾ ਵੋਟਾਂ ਦੇ ਵਿੱਚੋਂ ਉਹ ਭਾਵੇਂ ਪਿੰਡ ਦਾ ਸਭ ਤੋਂ ਜਿਆਦਾ ਭਲਾ ਕਰਨ ਵਾਲਾ ਤੂੰ ਨਾ ਜਾਈ ਇਹ ਕੰਮ ਦੇ ਵਿੱਚ ਜੋ ਮੇਰੇ ਵਰਗਾ ਤਾਸ਼ ਕੁੱਟਣ ਵਾਲਾ ਉਹਨਾਂ ਨੂੰ ਰੋਕ ਕੇ ਹੀ ਰੱਖਦਾ ਸਾਰੀ ਉਮਰ ਤੇ ਰਾਜਨੀਤੀ ਆ ਗਈ ਉਹੋ ਜਿਹਾਂ ਦੇ ਕੋਲ ਪੱਠਾ ਦੇ ਬੈਣਾ ਹੀ ਬੈਣਾ ਹੈ ਸਾਡਾ ਮਹਾਰਾਜ ਨੂੰ ਢਾਡੀਆਂ ਨੇ ਕਿਹਾ ਗੁਰੂ ਹਰਗੋਬਿੰਦ ਮਹਾਰਾਜ ਧਰਮ ਤੇ ਰਾਜਨੀਤੀ ਨੂੰ ਇੱਕ ਥਾਂ ਤੇ ਫਿਕਸ ਕਰਨਾ ਤੇਰੇ ਹਿੱਸੇ ਆਇਆ ਆਖਰੀ ਲੈਣ ਇਸ ਕਵਤਾ ਦੀ ਉਹ ਕਹਿੰਦੇ ਪੱਗ ਤੇਰੀ ਕੀ ਜਹਾਂਗੀਰ ਦੀ ਕਹਿੰਦੇ ਗੁਰੂ ਹਰਗੋਬਿੰਦ ਮਹਾਰਾਜ ਤੇਰੀ ਪੱਗ ਦਾ ਮੁਕਾਬਲਾ ਹਿੰਦੁਸਤਾਨ ਦੇ ਬਾਦਸ਼ਾਹ ਦੀ ਪੱਗ ਨਹੀਂ ਕਰ ਸਕਦੀ ਮੈਂ ਕਈ ਵਾਰੀ ਬੈਠਾ ਬੈਠਾ ਸੋਚਦਾ ਵੀ ਬਾਦਸ਼ਾਹ ਦੇ ਮਹਾਰਾਜ ਤੋਂ ਪੱਗ ਮਹਿੰਗੀ ਬਣਦਾ ਹੋਣਾ ਪੱਕੀ ਗੱਲ ਐ ਕਿਉਂਕਿ ਬਾਦਸ਼ਾਹ ਬੰਦਾ ਪਾਈ ਲੀਡਰ ਬੰਦਾ ਕੱਪੜਾ ਮਹਿੰਗਾ ਹੀ ਹੋਣਾ ਉਹਦਾ ਮਹਾਰਾਜ ਦਾ ਏਡਾ ਮਹਿੰਗਾ ਨਹੀਂ ਹੋਣਾ ਪਰ ਇੱਥੇ ਪੱਗ ਦਾ ਮਤਲਬ ਕੱਪੜਾ ਨਹੀਂ ਪੱਗ ਬੰਦੇ ਦਾ ਕਿਰਦਾਰ ਹੈ ਪੱਗ ਤੋਂ ਬੰਦੇ ਦੀ ਰਹਿਣੀ ਸਹਿਣੀ ਐ ਪੱਗ ਦੇ ਮਗਰ ਇੱਕ ਕਿਰਦਾਰ ਬੋਲਦਾ ਪੱਗ ਦੇ ਮਗਰ ਇੱਕ ਜ਼ਿੰਦਗੀ ਬੋਲਦੀ ਐ ਮੇਰੀਆਂ ਪੱਗਾਂ ਬੱਚੀਆਂ ਵੀ ਕਰਨਗੀਆਂ ਜੇ ਮਗਰ ਬੰਦਿਆਂ ਦੇ ਪੱਲੇ ਕੱਖ ਨਾ ਹੋਵੇ ਪੱਗ ਤੇ ਬਿੰਦ ਸੋਨੇ ਵੀ ਬੰਨੀ ਪੱਗ ਤੇ ਕੇਪੀਅਸ ਗਿੱਲ ਵੀ ਬੰਨੀ ਫਿਰਦਾ ਪੱਗ ਦੇ ਨਕਲੀ ਨੰਗ ਜੀਤ ਪੂਲਾ ਵੀ ਬੰਨੀ ਫਿਰਦਾ ਪੱਗ ਦੇ ਮਾਦਲ ਵੱਡਾ ਵੀ ਬੰਨੀ ਫਿਰਦਾ ਹ ਪੱਗ ਵਾਲੇ ਦੇ ਕਹੀ ਆ ਪੱਗ ਵਿੱਚ ਤੁਸੀਂ ਕਿੱਦਾਂ ਕਰੋਗੇ ਵੀ ਵਾਕੇ ਬੰਦੇ ਦੇ ਅੰਦਰ ਵੀ ਕੋਈ ਕਰਤੂਤ ਹੋਊਗੀ ਪੱਗ ਬਨ ਕੇ ਆਪਣੀ ਕਰਤੂਤ ਸੁਧਾਰਨੀ ਹੁਣ ਪੱਗ ਬਨ ਕੇ ਬੰਦਾ ਚੌਂਕ 'ਚ ਖਲੋ ਕੇ ਲੋਕਾਂ ਦੀਆਂ ਧੀਆਂ ਪਹਿਣਾ ਛੇੜੇ ਲੋਕ ਕਹਿੰਦੇ ਪੱਗ ਆਲਾ ਖਲੋਤਾ ਹੈ ਪੱਗ ਬਨ ਕੇ ਬੰਦਾ ਸਿਗਰਟ ਪੀਂਦਾ ਹੋਵੇ ਪੱਗ ਬਨ ਕੇ ਤਮਾਕੂ ਲਾਉਂਦਾ ਹੋਵੇ ਪੱਗ ਬਨ ਕੇ ਚਿੱਟਾ ਪੀਂਦਾ ਹੋਵੇ ਚਿੱਟੇ ਪੀਣ ਵਾਲਿਆ ਕੋਲ ਖਲੋਤਾ ਹੋਵੇ ਡੁੱਬ ਕੇ ਨਹੀਂ ਮਰ ਜਣਾ ਚਾਹੀਦਾ ਉਹ ਕਿ ਪੱਗ ਬਣੀ ਹੋਵੇ ਗੁਰੂ ਦੀ ਤੇ ਗੁਰੂ ਦੇ ਨਾਮ ਦੀ ਬੱਜੀ ਪੱਗ ਉਤੇ ਲੋਕੀ ਮੈਨੂੰ ਕਹਿਣ ਫਲਾਣੀ ਪੱਗ ਵਾਲੇ ਨੇ ਫਲਾਣੇ ਨੇ ਆਹ ਕਰ ਦਿੱਤਾ ਪੱਗ ਦੇ ਮਗਰ ਇੱਕ ਬੰਦੇ ਦਾ ਕਿਰਦਾਰ ਹੈ ਪੱਗਾਂ ਨੇ ਦੁਨੀਆ ਨੂੰ ਬਹੁਤ ਉ르ਗੇ ਖੜਿਆ ਲੋਕੀ ਕਹਿੰਦੇ گاਉਣ ਵਾਲਿਆਂ ਨੇ ਪੱਗ ਨੂੰ ਅੱਗੇ ਖੜਿਆ ਨਹੀਂ ਪੱਗ ਨੇ گاਉਣ ਵਾਲੇ ਨੂੰ ਅੱਗੇ ਖੜਿਆ ਕਹਿੰਦਾ ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਘੜਿਆ ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਨਹੀਂ ਖੜਿਆ ਪੱਗ ਨਾ ਹੁੰਦੀ ਤੇ ਮਨਮੋਹਨ ਸਿੰਘ ਇਥੋਂ ਤੱਕ ਨਾ ਜਾਂਦਾ گاਉਣ ਵਾਲੇ ਦੇ ਬੜੇ ਤੁਰੇ ਫਿਰਦੇ ਆ ਅੱਜ ਦਿਲਜੀਤ ਨੂੰ ਲੋਕੇ ਜਾਣਦੇ ਆ ਮੂਸੇ ਵਾਲੇ ਨੂੰ ਲੋਕੇ ਜਾਣਦੇ ਆ ਪੱਗ ਬੱਜੀਆ ਉਹਨਾਂ ਪੱਗ ਨੂੰ ਅੱਗੇ ਨਹੀਂ ਖੜਿਆ ਪੱਗ ਨੇ ਉਹਨਾਂ ਨੂੰ ਅੱਗੇ ਖੜਿਆ ਵਾ ਇਸ ਕਰਕੇ ਪੱਗ ਤੇ ਮਾਣ ਕਰੋ ਜਿੰਨਾ ਕਰ ਸਕਦੇ ਹੋ ਪੱਗ 50 ਲੱਖ ਦੀ ਗੱਡੀ ਵਾਲੇ ਦੇ ਸਿਰ ਤੇ ਵੀ ਓਦਾਂ ਦੀ ਆ ਤੇ ਪੱਗ ਰਿਕਸ਼ਾ ਬੰਨਣ ਵਾਲੇ ਦੇ ਸਿਰ ਤੇ ਵੀ ਓਦਾਂ ਦੀ ਆ ਇੱਥੇ ਪੈਂਟਾ ਕੋਟਾਂ ਦੇ ਮੁਕਾਬਲੇ ਨਹੀਂ ਹੁੰਦੇ ਇੱਥੇ ਬੂਟਾਂ ਦੇ ਮੁਕਾਬਲੇ ਨਹੀਂ ਹੁੰਦੇ ਮੁਕਾਬਲੇ ਜਦੋਂ ਵੀ ਹੋਣਗੇ ਸਿਰ ਤੇ ਪੱਗ ਦੇ ਹੋਣਗੇ ਪੱਗ 100 ਰੁਪਏ ਦੀ ਵੀ ਉਦਾਂ ਦੀ ਪੱਗ 150 ਰੁਪਏ ਦੀ ਵੀ ਉਦਾਂ ਦੀ ਪੱਗ ਤੁਹਾਡੀ ਜ਼ਿੰਦਗੀ ਉੱਪਰ ਮੈਨੂੰ ਨਹੀਂ ਪਤਾ ਲੱਗਾ ਵੀ ਹੁਣ ਤੌਣਾ ਮਾੜੀਆਂ ਹੋ ਗਈਆਂ ਕਿ ਪੱਗਾਂ ਪਾਰੀਆਂ ਹੋ ਗਈਆਂ ਕਿਤੇ ਨਾ ਕਿਤੇ ਘਾਟਾ ਪਿਆ ਹੀ ਆ ਸਾਨੂੰ ਉਹ ਪਹਿਲਾ ਜਮਾਨਾ ਗਿਆ ਬਜ਼ੁਰਗ ਬਾਪੂ ਬੈਠੇ ਆ ਵਿਪੇਚ ਕੱਢਣੇ ਹੀ ਬਾਜ ਮਾਰਨਾ ਹੀ ਆ ਕਰਨਾ ਹੀ ਅੱਜ ਕੱਲ ਨਹੀਂ ਗੱਲ ਹੈਗੀ ਅੱਜ ਜਿੱਦਾਂ ਦੇ ਲਵੇਟੇ ਮਾਰੀ ਜਾ ਲੋਕੀ ਕਹਿੰਦੇ ਜਿਆਦੀ ਸੋਹਣੀ ਲੱਗਦੀ ਆ ਭਾਈ ਸਿੱਧੀਆਂ ਪੱਧਰੀਆਂ ਬਨੋ ਹੁਣ ਤੇ ਰਾਂਗੀ ਵੜੇ ਆ ਗਿਆ ਕੋਈ ਐਨੂੰ ਟੇਢੀ ਬੰਨੀ ਫਿਰਦਾ ਕੋਈ ਐਨੂੰ ਟੇਢੀ ਵੀ ਨਹੀਂ ਬਰਦਾ ਪਰ ਜਦੋਂ ਬਨ ਕੇ ਤੁਰ ਪਿਆ ਲੋਕੀ ਖਲੋਖ ਲੋਣ ਕਹਿ ਕੇ ਕਹਿੰਦੇ ਪੁੱਤ ਸਰਦਾਰਾਂ ਦਾ ਤੁਰਿਆ ਜਾਂਦਾ ਤੁਹਾਨੂੰ ਗੁਰੂ ਨੇ ਜੱਦੀ ਸਰਦਾਰ ਬਣਾਇਆ ਗੱਡੀ ਮਹਿੰਗੀ ਹੋਵੇ ਤੇ ਉਹਦੇ ਮਗਰਲੇ ਸ਼ੀਸ਼ੇ ਦੇ ਜੇ ਲਿਖਾਉਣਾ ਪਵੇ ਪੁੱਤ ਸਰਦਾਰਾਂ ਦੇ ਫਿਰ ਘਾਟਾ ਏ ਸਟੀering ਤੇ ਬੈਠਾ ਦੱਸੇ ਪੁੱਤ ਸਰਦਾਰਾਂ ਦਾ ਤੁਰਿਆ ਜਾਂਦਾ ਭਾਈ ਸਿਰ ਤੇ ਪੱਗ ਬੱਝੀ ਆ ਮੋਟਰਸਾਈਕਲ ਤੇ ਮਗਰ ਨਾਲ ਲਿਖਾਉਣਾ ਪਵੇ ਪੁੱਤ ਸਰਦਾਰਾਂ ਦਾ ਜਾਂਦਾ ਮੋਟਰਸਾਈਕਲ ਤੇ ਬੈਠਾ ਸਰਦਾਰ ਫੱਬੇ ਉਹਦੀ ਪੱਗ ਦੱਸੇ ਸਰਦਾਰਾਂ ਦਾ ਪੁੱਤ ਤੁਰਿਆ ਜਾਂਦਾ ਪੱਗ ਤੁਹਾਡਾ ਪ੍ਰਾਈਡ ਆ ਕੱਲੇ ਪੱਗ ਦੀ ਗੱਲ ਹੀ ਨਹੀਂ ਆਨੂ ਰੱਬ ਨੇ ਚੁੰਨੀਆਂ ਦਿੱਤੀਆਂ ਤੁਸੀਂ ਪੰਜਾਬ ਦੀਆਂ ਜਾਈਆਂ ਜੇ ਪੰਜਾਬ ਦੀ ਧਰਤੀ ਤੇ ਰਹਿਣ ਵਾਲੀਆਂ ਜੇ ਚੁੰਨੀਆਂ ਤੁਹਾਡੀ ਅਣਖ ਆ ਚੁੰਨੀਆਂ ਤੁਹਾਡੀ ਜਿੰਦ ਜਾਣ ਆ ਹਜ਼ਾਰ ਬੰਦਾ ਗਲਤ ਥਲੋਤਾ ਹੋਵੇ ਉਹ ਜਿਹਨੂੰ ਮਰਜੀ ਅੱਖ ਚੁੱਕ ਚੁੱਕ ਕੇ ਵੇਖੀ ਜਾਵੇ ਪਰ ਸਿਰ ਤੇ ਚੁੰਨੀ ਲੈ ਕੇ ਨੰਗ ਜੋ ਮੈਂ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ ਜੇ ਕੋਈ ਅੱਖ ਚੁੱਕ ਕੇ ਵੀ ਤੁਹਾਡੇ ਵੱਲ ਵੇਖ ਜਾਵੇ ਤੇ ਫੇਰ ਆਖਿਓ ਮੈਨੂੰ ਤੁਸੀਂ ਕਿਤੇ ਚਲੀਆਂ ਜਾਓ ਹਜ਼ਾਰਾਂ ਕੁੜੀਆਂ ਨੇ ਫੈਸ਼ਨ ਕੀਤਾ ਹੋਵੇ ਉਹਨਾਂ ਚ ਇੱਕ ਸਿਰ ਤੇ ਚੁੰਨੀ ਵਾਲੀ ਖਲੋਤੀ ਹੋਵੇ ਜੇ ਲੋਕ ਮੁੜ ਮੁੜ ਕੇ ਨਾ ਵੇਖਣ ਪਈ ਉਹ ਵਾਕੇ ਸਰਦਾਰਾਂ ਦੀ ਜਾਂ ਸਰਦਾਰਾਂ ਦੀ ਮਾਂ ਵਾਂ ਜਾਂ ਉਹ ਸਰਦਾਰਾਂ ਦੀ ਨੌਂ ਵਾਂ ਜਾਂ ਉਹ ਸਰਦਾਰਾਂ ਦੀ ਧੀ ਆ ਜਾਂ ਸਰਦਾਰਾਂ ਦੀ ਭੈਣ ਪੁਰੀ ਜਾਂਦੀ ਆ ਤੁਹਾਨੂੰ ਗੁਰੂ ਨੇ ਸਤਕਾਰ ਦਿੰਦਾ ਹੈ ਗੁਰੂ ਨੇ ਮਾਣ ਦਿੰਦਾ ਹੈ ਪਰ ਹੁਣ ਤੇ ਆਵਾ ਉੱਤੇ ਆਪਿਆ ਮਾਫ਼ ਕਰਿਓ ਉਸ ਗੱਲ ਦਾ ਗੁੱਸਾ ਨਾ ਕਰਿਓ ਹੁਣ ਤੇ ਮਾੜੀ ਮਾਈ ਸੇਤੀ ਡਰਦੀ ਨਾਉ ਦੇ ਸਿਰ ਤੇ ਹੱਥੋਂ ਨਹੀਂ ਰੱਖਦੀ ਵੀ ਨੂੰ ਜੇ ਪਿਆਰ ਦਿੱਤਾ ਤੇ ਨੇ ਗਾਲੀ ਪੈ ਜਾਣਾ ਵੀ ਮੈਂ ਇਹਦੇ 5000 ਹੁਣੇ ਲਾ ਗਿਆ ਕਿ ਤੂੰ ਇਹ ਪੁੰਝਲਾਂ ਹੀ ਪਾਤੀਆਂ ਵੜ ਕੇ ਸਾਰੀਆਂ ਮਾਈ ਪਿਚੁੰਨੀ ਉਹ ਮਤਲਬ ਸਟਾਈਲ ਉਹ ਲੈਣਾ ਵੀ ਚੁੰਨੀ ਖਲੋਵੇ ਨਾ ਭੱਜ ਭੱਜ ਠਾਂ ਨੂੰ ਉਤਰੇ ਪਰ ਉਹ ਆਪੇ ਚੁੰਨੀ ਗੱਲ ਚ ਆ ਗਈ ਗੱਲ ਤੋਂ ਅੱਗੇ ਕਿਲੀ ਤੇ ਚਲੀ ਗਈ ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈਆਂ ਚੁੰਨੀਆਂ ਤੇ ਪੱਗਾਂ ਤੇ ਮਾਣ ਕਰੋ ਜੰਨਾ ਘਰਾਂ ਚੋਂ ਪੱਗਾਂ ਹੀ ਨਹੀਂ ਹੈਗੀਆਂ ਸਮਝੋ ਸਰਦਾਰੀ ਖੋਸ ਗਈ ਜਦਨ ਮਾਹ ਰਾਣੀ ਜੰਦਾ 12 ਸਾਲੀਆਂ ਆਪਣੇ ਪੁੱਤ ਨੂੰ ਮਿਲੀ ਨਾ ਦਲੀਪ ਸਿੰਘ ਨੂੰ ਅੰਨੀ ਹੋ ਗਈ ਹਿਰੋ ਰੋ ਕੇ ਅੰਨੀ ਤੇ ਦਲੀਪ ਸਿੰਘ ਦੇ ਨੇ ਲੱਕ ਤੇ ਜੱਫੀ ਪਾਈ ਨਾ ਜਦੋਂ ਆਪਣੇ ਪੁੱਤ ਨੂੰ ਤੇ ਹੱਥ ਫੇਰਦੀ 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 ਮੋਢਿਆਂ ਤੋਂ ਤਾਂ ਗਿਆ ਜਦੋਂ ਇੱਥੇ ਗਿੱਚੀ ਜਤੋਂ ਹੱਥ ਗਿਆ ਨਾ ਤੇ ਗੋਰੀਆਂ ਨੇ ਉਹਦੇ ਵਾਲ ਕੱਟ ਦਿੱਤੇ ਦਲੀਪ ਸਿੰਘ ਦੇ ਉਹਨੇ ਆਪਣਾ ਪੁੱਤ ਧੱਕ ਕੇ ਪੇਸ਼ਾ ਕੀਤਾ ਕਹਿੰਦੀ ਦਲੀਪ ਸਿਆ ਮੇਰਾ ਖਸਮ ਮਰ ਗਿਆ ਮੈਨੂੰ ਠੱਕਾ ਨਹੀਂ ਜਾ ਪਿਆ ਮੇਰਾ ਡੱਬਰ ਮਰ ਗਿਆ ਕੱਲਾ-ਕੱਲਾ ਮੈਨੂੰ ਐ ਜਾ ਪਿਆ ਕੋਈ ਗੱਲ ਨਹੀਂ ਮਰਦੇ ਹੀ ਰਹਿੰਦੇ ਰੋਕੇ ਮੇਰਾ ਰਾਜ ਭਾਗ ਚਲਾ ਗਿਆ ਮੈਂ ਸੋਚਿਆ ਕੁਝ ਨਹੀਂ ਹੋਇਆ ਪੁੱਤ ਮੈਂ ਅੰਨੀ ਹੋ ਗਈ ਤੈਨੂੰ ਢੀਕਦੀ ਢੀਕਦੀ ਸਿਰ ਤੇ ਹੱਥ ਰੱਖਿਆ ਮੈਨੂੰ ਜੂੜਾ ਨਹੀਂ ਦਿਸਿਆ ਮੈਨੂੰ ਪਰਨਾ ਨਹੀਂ ਦਿਸਿਆ ਮੈਨੂੰ ਪੱਗ ਨਹੀਂ ਦਿਸੀ ਅੱਜ ਮੈਨੂੰ ਵਾਕੇ ਪਤਾ ਲੱਗਾ ਮੇਰਾ ਸਾਰਾ ਕੁਝ ਹੀ ਚਲਾ ਗਿਆ ਸਾਰਾ ਕੁਝ ਹੀ ਚਲਾ ਗਿਆ ਤੁਸੀਂ ਬੈਠੀਆਂ ਜੀ ਮਾਨ ਕਰਿਆ ਕਰੋ ਜਿੰਨਾ ਘਰਾਂ ਦੇ ਵਿੱਚ ਪੁਣੀ ਕਰਦੀਆਂ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਕੋਈ ਪਿਓ ਨਾ ਪੁਣੀ ਕਰਦੀ। ਕੋਈ ਭਰਾ ਨਾ ਪੁਣੀ ਕਰਦੀ। ਕੋਈ ਘਰ ਵਾਲੇ ਨਾ ਪੁਣੀ ਕਰਾਉਂਦੀ ਪੱਗ ਦੀ। ਕੋਈ ਪੁੱਤ ਨਾ ਪੁਣੀ ਕਰਾਉਂਦੀ ਹੈ। ਭਰਾ ਪਿਓ ਕਹਿੰਦਾ ਆਪਣੀ ਗੁੱਡੀ ਪੁਣੀ ਕਰਾ ਮੇਰੇ ਨਾਲ। ਪੱਟ ਕੇ ਪੱਗ ਫੜਿਆ ਕਰੋ ਸੇਵਾ ਵਾਹ ਇੱਕ। ਪੱਗ ਮਾਣਿਆ ਤੇ ਜੇ ਤੁਹਾਡੇ ਹੱਥਾਂ 'ਚੋਂ ਪੁਣੀ ਕਰਨੀ ਲਿਖੀ ਜਾਂ ਨਾ ਪੱਗ ਦੀ। ਸਮਝੋ ਗੁਰੂ ਨੇ ਸਭ ਤੋਂ ਵੱਡੀ ਸੇਵਾ ਤੁਹਾਨੂੰ ਦਿੱਤੀ ਹੈ। ਕਿਉਂਕਿ ਪੱਗ ਤੇ ਬੰਦੇ ਦੀ ਜ਼ਿੰਦਗੀ ਹੈ। ਜੇ ਪੁੱਤ ਕਵੇ ਅ ਮਮੀ ਪੁਣੀ ਕਰਾ ਮੇਰਨਾ ਸਾਰੇ ਕੰਮ ਛੱਡ ਕੇ ਪੁੱਤ ਨਾ ਪੁਣੀ ਕਰਾਓ ਘਰ ਵਾਲਾ ਆਵਾਜ਼ ਮਾਰੇ ਸਰਦਾਰ ਨੀਆਂ ਪੁਣੀ ਕਰਾ ਸਾਰੇ ਕੰਮ ਛੱਡ ਕੇ ਪੁਣੀ ਕਰਾਓ ਪੁੱਤ ਨਾ ਤੇ ਜਿੰਨਾ ਘਰਾਂ ਚੋਂ ਪੱਗਾਂ ਖੋਸ ਗਈਆਂ ਜਿੰਨਾ ਘਰਾਂ ਚੋਂ ਪੁਣੀਆਂ ਨਹੀਂ ਹੁੰਦੀਆਂ ਹਨ ਉਹਨਾਂ ਨੇ ਕੋਠੀਆਂ ਵੱਡੀਆਂ ਪਾਲੀਆਂ ਨਾ ਗੱਡੀਆਂ ਵੱਡੀਆਂ ਲੈ ਲਈਆਂ ਉਹਨਾਂ ਮੋਬਾਈਲ ਮਹਿੰਗੇ ਲੈ ਲਿਆ ਪਰ ਸਮਝੋ ਵੀ ਬਰਕਤ ਗਵਾਚ ਗਈ ਆ ਘਰਾਂ ਚੋਂ ਉਹ ਬੈਠੇ ਕਹੀ ਜਾਂਦੇ ਵੀ ਕੰਮ ਨਹੀਂ ਬੰਦਿਆ ਬੰਨ ਇਸ ਕਰਕੇ ਨਹੀਂ ਡਿਆ ਕਿਉਂਕਿ ਗੁਰੂ ਦੀਆਂ ਦਿੱਤੀਆਂ ਦਾਤਾਂ ਤੋਂ ਅਸੀਂ ਮੁੱਖ ਮੋੜ ਚੁੱਕੇ ਆ